ਸਰਕਾਰ ਦੇ ਵੱਲੋਂ ਲਏ ਗਏ 5 ਵੱਡੇ ਫੈਸਲਿਆਂ ਦੇ ਵਿੱਚੋਂ ਇੱਕ ਹੈ ਅਟਾਰੀ ਵਾਹਗਾ ਬਾਰਡਰ ਨੂੰ ਬੰਦ ਕਰਨਾ। ਬਾਰਡਰ ਬੰਦ ਹੋਣ ਦੇ ਕਾਰਨ ਵਾਹਗਾ ਦੇ ਰਾਹੀਂ ਪਾਕਿਸਤਾਨ ਜਾਣਾ ਬਿਲਕੁਲ ਬੰਦ ਕਰ ਦਿੱਤਾ ਗਿਆ, ਪਰ ਡੇਰਾ ਬਾਬਾ ਨਾਨਕ ਦੇ ਵਿੱਚ ਕਰਤਾਰਪੁਰ ਲਾਂਘਾ ਅਜੇ ਖੁੱਲਿਆ ਹੋਇਆ ਹੈ ਤੇ ਸ਼ਰਧਾਲੂ ਦਰਸ਼ਨ ਕਰਨ ਜਾ ਰਹੇ ਨੇ। ਹਾਲਾਂਕਿ ਅੱਤਵਾਦੀ ਹਮਲੇ ਤੋਂ ਬਾਅਦ ਇਸ ਦੇ ਵਿੱਚ ਵੀ ਕਮੀ ਵੇਖਣ ਨੂੰ ਮਿਲ ਰਹੀ ਹੈ। ਕੱਲ ਕਰੀਬ 500 ਸ਼ਰਧਾਲੂਆਂ ਨੇ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ ਰਜਿਸਟ੍ਰੇਸ਼ਨ ਕਰਵਾਈ ਹੈ, ਪਰ ਇਸ ਦੌਰਾਨ 160 ਸ਼ਰਧਾਲੂ ਪਹੁੰਚੇ ਹੀ ਨਹੀਂ ਇਹਨਾਂ ਦੇ ਵਿੱਚੋਂ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਡੇਰਾ ਬਾਬਾ ਨਾਨਕ ਦੀਆਂ, ਕਰਤਾਰਪੁਰ ਕੋਰੀਡੋਰ ਦੀਆਂ। ਹਾਲਾਂਕਿ ਪਾਕਿਸਤਾਨ ਦੇ ਖਿਲਾਫ ਕਈ ਵੱਡੇ ਫੈਸਲੇ ਜੋ ਕਿ ਲਏ ਗਏ ਨੇ, ਸ਼ਿਕੰਜਾ ਲਗਾਤਾਰ ਪਾਕਿਸਤਾਨ ਦੇ ਖਿਲਾਫ ਕੱਸਿਆ ਜਾ ਰਿਹਾ, ਪਰ ਇਸ ਦੇ ਵਿਚਾਲੇ ਕਰਤਾਰਪੁਰ ਲਾਂਘੇ ਦੀ ਗੱਲ ਕਰੀਏ ਤਾਂ ਪਹਿਲਾਂ ਦੀ ਤਰ੍ਹਾਂ ਹੀ ਜਾਰੀ ਹੈ। ਪਰ ਆਮ ਤੌਰ ਤੇ ਜਦੋਂ ਇਸ ਤਰੀਕੇ ਦੀ ਖਬਰ ਸਾਹਮਣੇ ਆਉਂਦੀ ਹੈ, ਜਿਵੇਂ pahalgam ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਹਮਲਾ ਕੀਤਾ ਗਿਆ, ਤਾਂ ਉਸ ਤੋਂ ਬਾਅਦ ਇੱਕ ਡਰ ਦਾ ਮਾਹੌਲ ਵੀ ਲੋਕਾਂ ਦੇ ਵਿੱਚ ਹੋ ਜਾਂਦਾ ਹੈ। ਜਿਵੇਂ ਕਿ ਅਸੀਂ ਜਾਣਕਾਰੀ ਵੀ ਦੇ ਰਹੇ ਹਾਂ ਕਿ ਕੱਲ੍ਹ ਕਰੀਬ 500 ਸ਼ਰਧਾਲੂਆਂ ਨੇ ਕਰਤਾਰਪੁਰ ਦੇ ਦਰਸ਼ਨਾਂ ਦੀ ਹਾਲਾਂਕਿ ਰਜਿਸਟ੍ਰੇਸ਼ਨ ਕਰਵਾਈ ਸੀ, ਪਰ ਇਸ ਦੌਰਾਨ ਉਹਨਾਂ ਦੇ ਵਿੱਚੋਂ 160 ਸ਼ਰਧਾਲੂ ਨਹੀਂ ਪਹੁੰਚੇ।
ਅਸੀਂ ਜ਼ਿਲ੍ਹਾ ਨਵਾਂ ਸ਼ਹਿਰ ਤੋਂ ਆਏ ਜੀ, ਦੂਜੀ ਵਾਰ ਜਾ ਰਹੇ ਹਾਂ। ਹਾਂਜੀ।
ਪਰ ਜਿਸ ਤਰੀਕੇ ਦੇ ਨਾਲ ਜੰਮੂ ਕਸ਼ਮੀਰ 'ਚ ਜੋ ਕੁਝ ਹੋਇਆ ਉਹਨੂੰ ਕਿੱਦਾਂ ਦੇਖਦੇ?
ਉਹ ਤਾਂ ਬਹੁਤ ਮਾੜਾ ਹੋਇਆ ਜੀ, ਉਹ ਸਹੀ ਨਹੀਂ ਕੀਤਾ ਇਹਨਾਂ ਨੇ।
ਪਰ ਜਿੱਦਾਂ ਹੁਣ ਅਟਾਰੀ ਬਾਰਡਰ ਜਾਂ ਜਿਹੜੇ ਲੋਕ ਇੰਡੀਅਨ ਉੱਥੇ ਗਏ ਆ ਉਹਨਾਂ ਨੂੰ ਵੀ ਵਾਪਸ ਬੁਲਾਇਆ ਜਾ ਰਿਹਾ, ਤੁਹਾਨੂੰ ਲੱਗਦਾ ਕਿ ਲਾਂਘਾ ਜਿਹੜਾ ਇਹ ਖੁੱਲ੍ਹਾ ਰਹਿਣ ਦੇਣਾ ਚਾਹੀਦਾ?
ਨਹੀਂ, ਲਾਂਘਾ ਤਾਂ ਖੁੱਲ੍ਹਾ ਰਹਿਣ ਦੇਣਾ ਚਾਹੀਦਾ ਜੀ, ਦੋਹਾਂ ਦੇਸ਼ਾਂ ਦਾ ਆਪਸ ਵਿੱਚ ਪਿਆਰ ਹੋਣਾ ਚਾਹੀਦਾ ਹੈ। ਹਾਂਜੀ,
ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਤਾਂ ਸਾਰਿਆਂ ਨੂੰ ਇੱਕ ਸਾਂਝੀ ਵਾਲਤਾ ਦਾ
ਸਾਂਝੀ ਬਾਤ ਦਾ ਪ੍ਰਤੀਕ ਦਿੱਤਾ ਜੀ। ਹਾਂਜੀ।
ਤਾਂ ਬਿਲਕੁਲ ਇਹ ਸ਼ਰਧਾਲੂ ਨੇ ਜਿਹੜੇ ਕਿ ਇਸ ਵੇਲੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਜ਼ਰੀਏ। ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ, ਕਿਉਂਕਿ ਜੋ ਕੁਝ ਹੋਇਆ ਉਹ ਤਾਂ ਬਹੁਤ ਮੰਦਭਾਗਾ ਹੋਇਆ। ਤਾਂ ਬਿਲਕੁਲ ਇਹ ਪਰਿਵਾਰ ਹੈ ਜਿਨ੍ਹਾਂ ਨੇ ਅੱਜ ਗੁਰੂ ਘਰ ਦੇ ਵਿੱਚ ਨਤਮਸਤਕ ਹੋਣਾ ਹੈ, ਕਿਉਂਕਿ ਇਸ ਲਾਂਘੇ ਦੇ ਜ਼ਰੀਏ ਸੰਗਤ ਵੱਡੀ ਗਿਣਤੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਉਹ ਮੁਕੱਦਸ ਅਸਥਾਨ ਜਿੱਥੇ ਦਰਸ਼ਨ ਦੀਦਾਰ ਕਰਦੇ ਨੇ, ਤਾਂ ਇੱਥੇ BSF ਵੱਲੋਂ ਸਾਰੀਆਂ ਗੱਡੀਆਂ ਦੀ ਬਕਾਇਦਾ ਚੈਕਿੰਗ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇਹ ਜਿਹੜੇ ਸ਼ਰਧਾਲੂ ਨੇ ਅੱਗੇ ਪਹੁੰਚਦੇ ਨੇ, ਉੱਥੇ ਕਸਟਮ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਇਹਨਾਂ ਨੂੰ ਪਾਕਿਸਤਾਨ ਜਿੱਥੇ ਗੁਰਦੁਆਰਾ ਸਾਹਿਬ ਸਥਿਤ ਹੈ ਉੱਥੇ ਭੇਜਿਆ ਜਾਂਦਾ। ਤਾਂ ਇਹ ਤਸਵੀਰਾਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਤਲਖੀ ਦੇਖਣ ਨੂੰ ਮਿਲ ਰਹੀ ਹੈ, ਪਰ ਸੰਗਤ ਦੀ ਇੱਕ ਇਹ ਗੁਜ਼ਾਰਿਸ਼ ਹੈ ਕਿ ਲਾਂਘੇ ਨੂੰ ਬੰਦ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇਕਰ ਅਸੀਂ ਲਾਂਘੇ ਦੀ ਗੱਲ ਵੀ ਕਰੀਏ ਤਾਂ ਜਿਹੜੇ ਵੀ ਲੋਕ, ਚਾਹੇ ਕਿਉਂਕਿ ਬਹੁਤ ਸਾਰੇ NRI ਜਿਹੜੇ ਨੇ ਉਹ ਵੀ ਜਦੋਂ ਪੰਜਾਬ ਆਉਂਦੇ ਨੇ ਤਾਂ ਉਹਨਾਂ ਦੀ ਵੀ ਇੱਕ ਇੱਛਾ ਹੁੰਦੀ ਹੈ ਕਿ ਕਰਤਾਰਪੁਰ ਸਾਹਿਬ ਦੇ ਦਰਸ਼ਨ ਕੀਤੇ ਜਾਣ, ਕਿਉਂਕਿ ਇਹ ਜਿਹੜਾ ਕੋਰੀਡੋਰ ਹੈ ਇਹ ਸਿਰਫ ਭਾਰਤ ਵਾਲੇ ਪਾਸਿਓਂ ਗੁਰਦੁਆਰਾ ਸਾਹਿਬ ਔਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਸੰਗਤ ਜਿਹੜੀ ਆ ਉਸੇ ਰਸਤੇ ਦੇ ਰਾਹੀਂ ਵਾਪਸ ਆਉਂਦੀ ਹੈ, ਜਦਕਿ ਪਾਕਿਸਤਾਨ ਦੇ ਹੋਰ ਕਿਸੇ ਵੀ ਹਿੱਸੇ ਦੇ ਵਿੱਚ ਜਾਣ ਦੀ ਕਿਸੇ ਦੇ ਕੋਲ ਇਜਾਜ਼ਤ ਨਹੀਂ ਹੁੰਦੀ। ਤਾਂ ਜਿਸ ਤਰੀਕੇ ਦੇ ਨਾਲ ਕੱਲ ਅਟਾਰੀ ਬਾਰਡਰ ਦੇ ਉੱਤੇ ਰਿਟਰੀਟ ਸੈਰੇਮਨੀ ਦੇ ਦੌਰਾਨ ਜੋ ਕੁਝ ਦੇਖਣ ਨੂੰ ਮਿਲਿਆ ਕਿ ਦੋਵਾਂ ਮੁਲਕਾਂ ਦੇ ਜਿਹੜੇ ਗੇਟ ਨੇ ਉਹ ਵੀ ਨਹੀਂ ਖੋਲ੍ਹੇ ਗਏ, ਕਿਉਂਕਿ ਜਿਹੜੀ ਰਿਟਰੀਟ ਸੈਰੇਮਨੀ ਹੁੰਦੀ ਹੈ ਉਸ ਦੇ ਜ਼ਰੀਏ ਵੀ ਦੋਵਾਂ ਮੁਲਕਾਂ ਦੇ ਵਿੱਚ ਜਿਹੜੇ ਆਪਸੀ ਰਿਸ਼ਤੇ ਨੇ ਉਹਨਾਂ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਿਹੜਾ ਪਰੇਡ ਕਮਾਂਡਰ ਹੁੰਦਾ ਹੈ ਉਸ ਵੱਲੋਂ ਪਾਕਿਸਤਾਨ ਰੇਂਜਰਸ ਦਾ ਜਿਹੜਾ ਕਮਾਂਡਰ ਹੈ ਉਸ ਦੇ ਨਾਲ ਦੋ ਵਾਰ ਹੱਥ ਮਿਲਾਏ ਜਾਂਦੇ ਨੇ, ਇੱਕ ਵਾਰ ਜਦੋਂ ਗੇਟ ਖੁੱਲ੍ਹਦੇ ਨੇ ਔਰ ਦੂਸਰਾ ਜਦੋਂ ਝੰਡੇ ਉਤਾਰਨ ਤੋਂ ਬਾਅਦ ਗੇਟ ਬੰਦ ਕੀਤੇ ਜਾਂਦੇ ਨੇ ਤਾਂ ਫਿਰ ਇੱਕ ਵਾਰ ਜਿਹੜਾ ਹੈਂਡਸ਼ੇਕ ਹੈ ਉਹ ਕੀਤਾ ਜਾਂਦਾ। ਪਰ ਕੱਲ ਉਹ ਨਹੀਂ ਕੀਤਾ ਗਿਆ ਔਰ ਗੇਟ ਬੰਦ ਦੇ ਦੌਰਾਨ ਹੀ ਕੌਮੀ ਜਿਹੜਾ ਝੰਡਾ ਤਿਰੰਗਾ ਉਸ ਨੂੰ ਉਤਾਰਿਆ ਗਿਆ। ਤਾਂ ਫਿਲਹਾਲ ਕਰਤਾਰਪੁਰ ਕੋਰੀਡੋਰ ਦੀ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਜਦੋਂ ਵੀ ਕਿਸੇ ਨੇ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ ਜਾਣਾ ਹੁੰਦਾ ਹੈ ਤਾਂ ਕੁਝ ਦਿਨ ਪਹਿਲਾਂ ਆਨਲਾਈਨ ਉਸ ਦਾ ਜਿਹੜਾ ਫਾਰਮ ਹੈ ਉਸ ਨੂੰ ਫਿਲ ਕੀਤਾ ਜਾਂਦਾ ਹੈ, ਐਪਲੀਕੇਸ਼ਨ ਫਾਰਮ ਜਿਹੜਾ, ਉਸ ਤੋਂ ਬਾਅਦ ਉਸ ਨੂੰ ਤਰੀਕ ਦਿੱਤੀ ਜਾਂਦੀ ਹੈ ਕਿ ਕਿਸ ਤਰੀਕ ਨੂੰ ਉਹ ਸ਼ਖਸ ਜਿਹੜਾ ਉਹ ਦਰਸ਼ਨਾਂ ਦੇ ਲਈ ਜਾ ਸਕਦਾ ਹੈ, ਭਾਵੇਂ ਕੋਈ ਇੰਡੀਅਨ ਹੈ ਜਾਂ ਫਿਰ OCI ਜਿਹੜੇ ਕਾਰਡ ਹੋਲਡਰ ਨੇ ਉਹ ਜਿਹੜੇ ਨੇ ਜਾ ਕੇ ਮੱਥਾ ਟੇਕ ਸਕਦੇ ਨੇ।
ਜੀ
ਤਾਂ ਫਿਲਹਾਲ ਇਸ ਲਾਂਘੇ ਦੇ ਉੱਤੇ ਕੋਈ ਅਸਰ ਨਜ਼ਰ ਨਹੀਂ ਆ ਰਿਹਾ ਔਰ ਸੰਗਤ ਦੀ ਵੀ ਇਹੀ ਅਪੀਲ ਹੈ ਕਿ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਭਾਵੇਂ ਜਿੰਨੀ ਮਰਜ਼ੀ ਕੜਵਾਹਟ ਜਿਹੜੀ ਹੈ ਉਹ ਆਵੇ, ਪਰ ਇਸ ਲਾਂਘੇ ਨੂੰ ਜੋ ਹੈ ਉਹ ਬੰਦ ਨਹੀਂ ਕਰਨਾ ਚਾਹੀਦਾ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਸੰਦੇਸ਼ ਹੈ ਮਾਨਵਤਾ ਦਾ, ਸਾਂਝੀ ਵਾਲਤਾ ਦਾ, ਤਾਂ ਉਹ ਕਿਤੇ ਨਾ ਕਿਤੇ ਇਹ ਜਿਹੜਾ ਕੋਰੀਡੋਰ ਹੈ ਆਪਸੀ ਭਾਈਚਾਰੇ ਦਾ, ਅਮਨ ਦਾ ਸੰਦੇਸ਼ ਦਿੰਦਾ ਹੈ। ਪਰ ਜਿਨ੍ਹਾਂ ਲੋਕਾਂ ਨੇ ਅਪਲਾਈ ਕੀਤਾ ਉਹਨਾਂ ਦੇ ਮਨ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਇੱਕ ਰੋਸ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ pahalgam ਦੇ ਵਿੱਚ ਕੁਝ ਹਿੰਦੂਆਂ ਨੂੰ, ਨਿਹੱਥੇ ਹਿੰਦੂਆਂ ਨੂੰ, ਔਰ ਉਹਨਾਂ ਦੀ ਪਹਿਲਾਂ ਜਾਤ ਪੁੱਛੀ ਜਾਂਦੀ ਹੈ, ਨਾਮ ਪੁੱਛੇ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ। ਤਾਂ ਇਹ ਸ਼ਰਧਾਲੂ ਜਿਹੜੇ ਨਵਾਂ ਸ਼ਹਿਰ ਤੋਂ ਆਏ ਨੇ, ਇਹ ਹੁਣ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ ਇੱਥੋਂ ਜਾ ਰਹੇ ਨੇ। ਬਕਾਇਦਾ ਇਹਨਾਂ ਦਾ ਜਿਹੜਾ ਪਾਸਪੋਰਟ ਹੈ ਜਾਂ ਜਿਹੜੇ ਆਨਲਾਈਨ ਉਹਨਾਂ ਨੂੰ ਪਰਮਿਸ਼ਨ ਮਿਲਦੀ ਹੈ ਉਹ ਚੈੱਕ ਕੀਤੀ ਜਾ ਰਹੀ ਹੈ। BSF ਦੇ ਜਿਹੜੇ ਅਧਿਕਾਰੀ ਇੱਥੇ ਮੌਜੂਦ ਨੇ। ਤਾਂ ਹਰ ਕਿਸੇ ਦੇ ਮਨ ਦੇ ਵਿੱਚ ਇੱਕ ਤਾਂਘ ਹੁੰਦੀ ਹੈ, ਕਿਉਂਕਿ ਹਰ ਇੱਕ ਸਿੱਖ ਵੱਲੋਂ ਸਵੇਰੇ ਸ਼ਾਮ ਇਹ ਅਰਦਾਸ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਗੁਰਧਾਮਾਂ ਨੂੰ ਸਿੱਖ ਪੰਥ ਤੋਂ ਵਿਛੋੜਿਆ ਗਿਆ ਹੈ ਉਹਨਾਂ ਦੇ ਦਰਸ਼ਨ ਦੀਦਾਰ ਜਿਹੜੇ ਆ ਉਹ ਹਰ ਇੱਕ ਸਿੱਖ ਅਰਦਾਸ ਦੇ ਵਿੱਚ ਵੀ ਉਸ ਦੀ ਜਿਹੜੀ ਮੰਗ ਹੈ ਉਹ ਕਰਦਾ। ਤਾਂ ਇਹ ਇੱਕ ਬਹੁਤ ਵੱਡੀ ਉਹਨਾਂ ਦੀ ਮੰਗ ਪੂਰੀ ਹੋਣ ਜਾ ਰਹੀ ਹੈ ਜਿਨ੍ਹਾਂ ਨੂੰ ਇਹ ਉਮੀਦ ਹੁੰਦੀ। ਹਾਲਾਂਕਿ ਜਿਹੜੇ ਸਰਦਾਰ ਸਾਹਿਬ ਨਾਲ ਗੱਲ ਕੀਤੀ ਉਹਨਾਂ ਦਾ ਕਹਿਣਾ ਕਿ ਮੈਂ ਦੂਸਰੀ ਵਾਰ ਦਰਸ਼ਨ ਕਰਨ ਦੇ ਲਈ ਜਾ ਰਿਹਾ। ਤਾਂ ਇੱਥੋਂ ਮਹਿਜ਼ 2-3 ਕਿਲੋਮੀਟਰ ਦੀ ਦੂਰੀ ਤੇ ਉਹ ਇਤਿਹਾਸਕ ਗੁਰਦੁਆਰਾ ਸਾਹਿਬ ਸਥਿਤ ਹੈ, ਪਰ ਇਸ ਦੇ ਲਈ ਵੀ ਕਈ ਸਾਲ ਪਹਿਲਾਂ ਸੰਗਤ ਨੂੰ ਇੰਤਜ਼ਾਰ ਕਰਨਾ ਪਿਆ ਔਰ ਇਹ ਕੋਰੀਡੋਰ ਜਿਹੜਾ ਉਹ ਤਿਆਰ ਹੋਇਆ। ਹਾਲਾਂਕਿ ਭਾਰਤ ਪਾਕਿਸਤਾਨ ਦੇ ਜੇਕਰ ਮੈਂ ਰਿਸ਼ਤਿਆਂ ਦੀ ਗੱਲ ਕਰਾਂ ਤਾਂ ਜਦੋਂ ਜਿਹੜੀ ਟ੍ਰੇਨ ਹੈ ਸਮਝੌਤਾ ਐਕਸਪ੍ਰੈਸ ਉਹ ਬੰਦ ਕਰ ਦਿੱਤੀ ਗਈ। ਇਸ ਤੋਂ ਇਲਾਵਾ ਜਿਹੜੀ ਸਦਾਏ ਸਰਹੱਦ ਬੱਸ ਜਿਹੜੀ ਮਰਹੂਮ ਪ੍ਰਧਾਨ ਮੰਤਰੀ ਤਤਕਾਲੀਨ ਜਿਹੜੇ ਵਾਜਪਾਈ ਉਹਨਾਂ ਦੇ ਵੱਲੋਂ ਉਸ ਬੱਸ ਦੀ ਸ਼ੁਰੂਆਤ ਕੀਤੀ ਗਈ ਸੀ, ਪਰ ਉਹ ਬੱਸ ਸੇਵਾ ਵੀ ਪਿਛਲੇ ਕਈ ਸਾਲਾਂ ਤੋਂ ਬੰਦ ਹੈ। ਪਰ ਇਸ ਲਾਂਘੇ ਨੂੰ ਲੈ ਕੇ, ਕਿਉਂਕਿ ਜਦੋਂ ਟ੍ਰੇਨ ਜਾਂ ਬੱਸ ਸੇਵਾ ਬੰਦ ਕੀਤੀ ਗਈ ਤਾਂ ਉਦੋਂ ਵੀ ਇਸ ਲਾਂਘੇ ਨੂੰ ਜੋ ਹੈ ਉਹ ਖੁੱਲ੍ਹਿਆ ਰੱਖਿਆ ਗਿਆ ਸੀ। ਇਸ ਵੇਲੇ ਤੁਸੀਂ ਦੇਖੋ ਇੱਕ ਬੱਸ ਜਿਹੜੀ ਹੈ ਉਹ ਆ ਰਹੀ ਹੈ, ਉਸ ਦੇ ਵਿੱਚ ਵੀ ਸ਼ਰਧਾਲੂ ਜਿਹੜੇ ਨੇ ਉਹ ਲਾਜ਼ਮੀ ਤੌਰ ਤੇ ਹੋਣਗੇ ਜਿਨ੍ਹਾਂ ਨੇ ਅੱਜ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ ਜਾਣਾ ਹੈ। ਤਾਂ ਅਸੀਂ ਇਹਨਾਂ ਸ਼ਰਧਾਲੂਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਥੇ ਬਕਾਇਦਾ ਚੈਕਿੰਗ ਕੀਤੀ ਜਾਂਦੀ ਹੈ ਔਰ ਚੈਕਿੰਗ ਤੋਂ ਬਾਅਦ ਇਹਨਾਂ ਸ਼ਰਧਾਲੂਆਂ ਨੂੰ ਜੋ ਹੈ ਉਹ ਅੱਗੇ ਭੇਜਿਆ ਜਾਂਦਾ। ਤਾਂ ਸੰਗਤ ਤੁਸੀਂ ਦੇਖ ਸਕਦੇ ਉਹ ਵੀ ਇਸ ਤਰੀਕੇ ਦੇ ਨਾਲ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ ਜਾਂਦੇ ਨੇ। ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕਿੰਨਾ ਕੁ ਮੈਂਬਰਾਂ ਦਾ ਜੱਥਾ ਜਿਹੜਾ ਜਾ ਰਿਹਾ ਜੀ ਅੱਜ ਕਰਤਾਰਪੁਰ?
ਸਾਡੇ 24 ਮੈਂਬਰ ਨੇ ਜੀ, ਕਰਤਾਰਪੁਰ ਸਾਹਿਬ ਜਾ ਰਹੇ, ਮਾਛੀਵਾੜਾ ਸਾਹਿਬ ਤੋਂ ਆਏ ਜੀ ਅਸੀਂ। ਹਾਂਜੀ, ਜਲਾਲ।
ਪਰ ਜਿਹੜਾ 2 ਦਿਨ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਜੋ ਕੁਝ ਹੋਇਆ, ਉਹਨੂੰ ਬਤੌਰ ਸਿੱਖ ਤੁਸੀਂ ਕਿੱਦਾਂ ਦੇਖਦੇ ਹੋ?
ਬਤਾਓ, ਦੇਖੋ ਗਲਤ ਹੋਇਆ ਜੀ ਜੋ ਹੋਇਆ। ਹਾਂਜੀ,
ਕਿਉਂਕਿ ਉਸ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਵੀ ਕਾਫੀ ਕੜਵਾਹਟ ਆਈ ਹੈ, ਅਟਾਰੀ ਬਾਰਡਰ ਨੂੰ ਵੀ ਬੰਦ ਕਰਨ ਦਾ ਫੈਸਲਾ ਲੈ ਲਿਆ ਗਿਆ, ਪਰ ਤੁਹਾਨੂੰ ਲੱਗਦਾ ਕਿ ਲਾਂਘਾ ਜਿਹੜਾ ਇਹ ਖੁੱਲ੍ਹਾ ਰਹਿਣਾ ਚਾਹੀਦਾ?
ਹਾਂਜੀ, ਬਿਲਕੁਲ ਖੁੱਲ੍ਹਾ ਰਹਿਣਾ ਚਾਹੀਦਾ ਜੀ ਇਹ। ਹਾਂਜੀ।
ਤਾਂ ਬਿਲਕੁਲ ਇਹ 24 ਮੈਂਬਰ ਨੇ ਜਿਹੜੇ ਮਾਛੀਵਾੜਾ ਸਾਹਿਬ ਤੋਂ ਪਹੁੰਚੇ ਨੇ ਔਰ ਇਹਨਾਂ ਨੇ ਇੱਥੋਂ ਕਰਤਾਰਪੁਰ ਸਾਹਿਬ ਜੋ ਹੈ ਉਹ ਦਰਸ਼ਨ ਕਰਨ ਦੇ ਲਈ ਜਾਣਾ ਹੈ। ਤਾਂ ਹੋਰ ਵੀ ਸ਼ਰਧਾਲੂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਜੋ ਕੁਝ ਜੰਮੂ ਕਸ਼ਮੀਰ ਦੇ ਵਿੱਚ ਹੋਇਆ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਜੋ ਕੁਛ ਉੱਥੇ ਟੂਰਿਸਟ ਨਾਲ ਹੋਇਆ ਮਾੜਾ ਹੋਇਆ, ਠੀਕ ਹੈ ਜੀ, ਤੇ ਐਵੇਂ ਹੋਣਾ ਨਹੀਂ ਚਾਹੀਦਾ। ਤੇ ਜੋ ਇਹ ਕਰਤਾਰਪੁਰ ਸਾਹਿਬ ਦਾ ਲਾਂਘਾ ਇਹ ਬਰਕਰਾਰ ਚੱਲਦਾ ਰਹਿਣਾ ਚਾਹੀਦਾ।
ਕਿਉਂਕਿ ਗੁਰੂ ਸਾਹਿਬ ਤਾਂ ਸਰਬੱਤ ਦੇ ਭਲੇ ਦੀ, ਸਾਂਝੀਵਾਲਤਾ ਦੀ ਗੱਲ ਕਰਦੇ।
ਹਾਂਜੀ ਹਾਂਜੀ, ਐਵੇਂ ਹੀ ਕਰਕੇ ਜੀ ਸਾਰੇ ਚੱਲਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਭਾਈ?
ਅਸੀਂ ਵੀ ਸੇਮ ਇਹੀ ਚੀਜ਼ ਹੈ ਜੀ, ਬਹੁਤ ਵਧੀਆ, ਇਸੇ ਤਰ੍ਹਾਂ ਸਤਿਕਾਰ ਹੋਣਾ ਚਾਹੀਦਾ ਜਿਸ ਤਰ੍ਹਾਂ ਸਾਡੇ ਚੱਲਦਾ ਆ ਰਿਹਾ।
ਤਾਂ ਬਿਲਕੁਲ ਸਿੱਖ ਧਰਮ ਦੇ ਵਿੱਚ ਜੋ ਹੈ ਜਾਤ ਪਾਤ ਊਚ ਨੀਚ ਦੀ ਜਿਹੜੀ ਗੱਲ ਹੈ ਉਹ ਨਹੀਂ ਕੀਤੀ ਜਾਂਦੀ। ਔਰ ਜੇਕਰ ਗੁਰੂ ਨਾਨਕ ਦੇਵ ਜੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਹਮੇਸ਼ਾ ਸਰਬੱਤ ਦੇ ਭਲੇ ਦਾ ਜਿਹੜਾ ਸੰਦੇਸ਼ ਹੈ, ਸਾਂਝੀਵਾਲਤਾ ਦਾ ਸੰਦੇਸ਼, ਤਾਂ ਸਿੱਖ ਧਰਮ ਦੇ ਵਿੱਚ ਹਰ ਇੱਕ ਧਰਮ ਦਾ ਸਤਿਕਾਰ। ਜੇਕਰ ਅਸੀਂ ਦਰਬਾਰ ਸਾਹਿਬ ਦੀ ਗੱਲ ਕਰੀਏ ਤਾਂ ਚਾਰ ਸੰਕੇਤ ਨੇ ਕਿ ਚਾਰੇ ਜਿਹੜੇ ਧਰਮ ਨੇ ਉਹ ਇੱਕ ਪੰਗਤ ਦੇ ਵਿੱਚ ਬੈਠ ਕੇ ਲੰਗਰ ਵੀ ਛਕਦੇ ਨੇ। ਤਾਂ ਇਹ ਉਹ ਸ਼ਰਧਾਲੂ ਨੇ ਜਿਹੜੇ ਮਾਛੀਵਾੜਾ ਸਾਹਿਬ ਤੋਂ ਪਹੁੰਚੇ ਨੇ। ਹੁਣ ਇੱਥੋਂ ਇਹਨਾਂ ਨੇ ਕਰਤਾਰਪੁਰ ਸਾਹਿਬ ਦੇ ਲਈ ਜੋ ਹੈ ਇੱਥੋਂ ਅੱਗੇ ਰਵਾਨਾ ਹੋਣਾ। ਪਰ ਇੱਕ ਚੀਜ਼ ਨੂੰ ਲੈ ਕੇ ਹਰ ਕਿਸੇ ਦੇ ਮਨ ਦੇ ਵਿੱਚ ਗੁੱਸਾ ਵੀ ਹੈ ਔਰ ਹਰ ਕੋਈ ਉਸ ਘਟਨਾ ਦੀ ਨਿੰਦਾ ਕਰਦਾ ਹੋਇਆ ਵੀ ਨਜ਼ਰ ਆ ਰਿਹਾ। ਤਾਂ ਅੱਜ ਵੀ ਆਮ ਦਿਨਾਂ ਦੇ ਵਾਂਗ ਜਿਹੜੇ ਸ਼ਰਧਾਲੂ ਨੇ ਉਹ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਜ਼ਰੀਏ ਪਾਕਿਸਤਾਨ ਸਥਿਤ ਜੋ ਗੁਰਦੁਆਰਾ ਕਰਤਾਰਪੁਰ ਸਾਹਿਬ ਹੈ ਉਸ ਦੇ ਦਰਸ਼ਨਾਂ ਦੇ ਲਈ ਜਾਂਦੇ ਹੋਏ ਨਜ਼ਰ ਆ ਰਹੇ ਨੇ। ਔਰ ਨਾਲ ਦੀ ਨਾਲ ਉਹਨਾਂ ਵੱਲੋਂ ਇਹ ਅਪੀਲ ਜ਼ਰੂਰ ਕੀਤੀ ਜਾ ਰਹੀ ਹੈ ਕਿ ਭਾਵੇਂ ਦੋਵਾਂ ਮੁਲਕਾਂ ਦੇ ਰਿਸ਼ਤਿਆਂ ਦੇ ਵਿੱਚ ਜਿੰਨੀ ਮਰਜ਼ੀ ਕੜਵਾਹਟ ਹੋਵੇ, ਪਰ ਇਸ ਲਾਂਘੇ ਨੂੰ ਜੋ ਹੈ ਉਹ ਕਿਸੇ ਵੀ ਹਾਲ ਦੇ ਵਿੱਚ ਬੰਦ ਨਹੀਂ ਕੀਤਾ ਜਾਣਾ ਚਾਹੀਦਾ। ਜੀ ਪਰਵਿੰਦਰ।
ਰਾਜੀਵ, ਜੇਕਰ ਰੂਟੀਨ ਦੀ ਗੱਲ ਕੀਤੀ ਜਾਵੇ ਤਾਂ ਹਰ ਰੋਜ਼ ਕਿੰਨੇ ਕੁ ਰਜਿਸਟ੍ਰੇਸ਼ਨ ਹੁੰਦੀ ਹੈ, ਕਿੰਨੇ ਕੁ ਸ਼ਰਧਾਲੂਆਂ ਦੀ ਆਮਦ ਹੁੰਦੀ ਹੈ, ਤੇ ਜੇਕਰ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਦੀ ਤੁਲਨਾ ਕੀਤੀ ਜਾਵੇ ਤਾਂ ਜਿਵੇਂ ਅਸੀਂ ਅੰਕੜਾ ਵੀ ਸਾਂਝਾ ਕਰ ਰਹੇ ਹਾਂ, ਕਿ ਆਮਦ ਘਟੀ ਹੈ ਪਹਿਲਾਂ ਦੇ ਮੁਕਾਬਲੇ ਸ਼ਰਧਾਲੂਆਂ ਦੀ?
ਦੇਖੋ, ਦੋ ਚੀਜ਼ਾਂ ਨੇ। ਇੱਕ ਤਾਂ ਜਦੋਂ ਕੋਈ ਵੀ ਜਿਹੜੇ ਜੇਕਰ ਮੈਂ ਪੰਜਾਬ ਤੋਂ ਬਾਹਰਲੇ ਲੋਕਾਂ ਦੀ ਗੱਲ ਕਰਾਂ ਤਾਂ ਉਹ ਇੱਕ ਪੂਰਾ ਟੂਰ ਜਿਹੜਾ ਜਿਹੜੇ ਵੱਖ-ਵੱਖ ਕੰਪਨੀਆਂ ਨੇ ਟਰੈਵਲ ਜਿਹੜੇ ਇਸ ਤਰੀਕੇ ਦੇ ਨਾਲ ਟੂਰ ਪਲਾਨ ਕਰਦੇ ਨੇ, ਤਾਂ ਉਸ ਦੇ ਵਿੱਚ ਜੇਕਰ ਅੰਮ੍ਰਿਤਸਰ ਹੈ ਤਾਂ ਨਾਲ ਦੀ ਨਾਲ ਜੰਮੂ ਕਸ਼ਮੀਰ, ਕਿਉਂਕਿ ਸੰਗਤ ਜਿਹੜੀ ਹੈ ਵੈਸ਼ਨੋ ਦੇਵੀ, ਉਸ ਤੋਂ ਬਾਅਦ ਸ਼੍ਰੀਨਗਰ, ਫਿਰ ਜਿਹੜੇ ਲੋਕ ਅੰਮ੍ਰਿਤਸਰ ਆਉਂਦੇ ਨੇ ਉਹ ਦਰਬਾਰ ਸਾਹਿਬ, ਜਲਿਆਂਵਾਲਾ ਬਾਗ ਔਰ ਅਟਾਰੀ ਵਾਹਗਾ ਸਰਹੱਦ ਤੇ ਜਿਹੜੀ ਪਰੇਡ ਹੁੰਦੀ ਹੈ, ਕਿਉਂਕਿ ਜੇਕਰ ਮੈਂ ਕਰਤਾਰਪੁਰ ਲਾਂਘੇ ਔਰ ਅਟਾਰੀ ਬਾਰਡਰ ਦੇ ਆਪਸ ਦੇ ਵਿੱਚ ਤੁਲਨਾ ਕਰਾਂ ਤਾਂ ਕੱਲ ਪਰੇਡ ਦੇ ਦੌਰਾਨ ਵੀ ਜਿਹੜੀ ਗੈਲਰੀ ਹੈ ਉਹ ਕਾਫੀ ਹੱਦ ਤੱਕ ਖਾਲੀ ਨਜ਼ਰ ਆ ਰਹੀ ਸੀ, ਯਾਨੀ ਕਿ ਜਿਹੜੇ ਲੋਕਾਂ ਨੇ ਹੋਰ ਸੂਬਿਆਂ ਤੋਂ ਅੰਮ੍ਰਿਤਸਰ ਆਉਣਾ ਸੀ ਜਾਂ ਪੰਜਾਬ ਆਉਣਾ ਸੀ ਤਾਂ ਉਹਨਾਂ ਨੇ ਸ਼ਾਇਦ ਆਪਣੇ ਜਿਹੜੇ ਪਲਾਨ ਨੇ ਉਹਨਾਂ ਦੇ ਵਿੱਚ ਬਦਲਾਅ ਜ਼ਰੂਰ ਕੀਤਾ, ਜਿਸ ਦਾ ਕਾਰਨ ਇੱਕ ਇਹ ਵੀ ਹੈ ਕਿ ਕਿਉਂਕਿ ਲਾਂਘੇ ਦੇ ਜ਼ਰੀਏ ਜੇ ਕਿਸੇ ਨੇ ਦਰਸ਼ਨ ਕਰਨੇ ਤਾਂ ਉਹ ਇਹ ਤਾਂ ਹੈ ਨਹੀਂ ਕਿ ਅੱਜ ਹੀ ਅਪਲਾਈ ਕੀਤਾ ਔਰ ਅੱਜ ਹੀ ਉਹ ਜਾ ਸਕਣਗੇ।
ਜੀ
ਇਸ ਦੇ ਲਈ ਪਹਿਲਾਂ ਤੋਂ ਸਾਰੀ ਜਿਹੜੀ ਫਾਰਮੈਲਿਟੀ ਹੈ, ਆਨਲਾਈਨ ਜਿਹੜੀ ਵੈਬਸਾਈਟ ਹੈ, ਵੈਬ ਪੋਰਟਲ ਹੈ ਜਿਹੜਾ ਭਾਰਤ ਸਰਕਾਰ ਦਾ, ਉਸ ਦੇ ਜ਼ਰੀਏ ਉਹ ਜਿਹੜੀ ਪਰਮਿਸ਼ਨ ਹੈ ਉਹ ਦਿੱਤੀ ਜਾਂਦੀ ਹੈ। ਔਰ ਲਾਜ਼ਮੀ ਤੌਰ ਤੇ ਕੁਝ ਲੋਕ ਇਹ ਜ਼ਰੂਰ ਸੋਚਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ 48 ਘੰਟੇ ਦਾ ਅਲਟੀਮੇਟਮ ਦੇ ਦਿੱਤਾ ਗਿਆ, ਹਾਲਾਂਕਿ ਉਸ ਦੇ ਵਿੱਚ ਕਿਤੇ ਵੀ ਕਰਤਾਰਪੁਰ ਸਾਹਿਬ ਕੋਰੀਡੋਰ ਦਾ ਜ਼ਿਕਰ ਨਹੀਂ ਹੈ, ਪਰ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਇੱਕ ਗੁੱਸਾ ਜ਼ਰੂਰ ਹੁੰਦਾ, ਕਿਉਂਕਿ ਕਈ ਜਿਹੜੇ ਲੋਕ ਆਪਣੇ ਮੁਲਕ ਨੂੰ ਪਿਆਰ ਕਰਦੇ।
ਠੀਕ ਹੈ ਜੀ, ਠੀਕ ਹੈ ਜੀ। ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਤਾਂ ਤੁਹਾਨੂੰ ਡੇਰਾ ਬਾਬਾ ਨਾਨਕ ਤੋਂ ਕਰਤਾਰਪੁਰ ਕੋਰੀਡੋਰ ਤੋਂ ਤਸਵੀਰਾਂ ਵਿਖਾਈਆਂ ਨੇ। ਆਮ ਦੀ ਤਰ੍ਹਾਂ ਜੋ ਸ਼ਰਧਾਲੂ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਪਹੁੰਚ ਰਹੇ ਨੇ ਤੇ ਨਾਲ ਸ਼ਰਧਾਲੂ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈ ਕਿ ਇਸ ਤੇ ਕੋਈ ਅਸਰ ਨਹੀਂ ਪੈਣਾ ਚਾਹੀਦਾ, ਇਹ ਪਹਿਲਾਂ ਦੀ ਤਰ੍ਹਾਂ ਇਸੇ ਤਰੀਕੇ ਨਾਲ ਲਾਂਘਾ ਖੁੱਲ੍ਹਿਆ ਰਹਿਣਾ ਚਾਹੀਦਾ।